ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਆਪੋ ਆਪਣੇ ਘਰਾਂ 'ਚ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਅੱਜ ਮੈਂ ਵੀ ਤੁਹਾਡੇ ਸਾਹਮਣੇ ਆ ਗਈ ਜੀ ਤੇ ਮੈਂ ਆਪਣੇ ਸੂਟਾਂ ਨੂੰ ਵੀ ਲੈ ਕੇ ਤੁਹਾਡੇ ਸਾਹਮਣੇ ਆ ਗਈ ਜੀ। ਤੇ ਮੈਂ ਕਿਹਾ ਮੇਰੀਆਂ ਭੈਣਾਂ ਵਾਸਤੇ ਮੈਂ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਈ ਹਾਂ ਜੀ। ਸ਼ਿਮਰ ਦੇ ਸੂਟ ਨੇ ਜੀ ਇਹ, ਬਹੁਤ ਸਾਰੇ ਸੂਟ ਨੇ ਜੀ ਆਪਣੇ ਕੋਲ, ਸ਼ਿਮਰ ਦੇ ਸੂਟ ਨੇ ਜੀ। ਤੇ ਬਾਜ਼ਾਰਾਂ ਦੇ ਵਿੱਚ ਤਾਂ ਇਹ ਸੂਟ ਬਹੁਤ ਜ਼ਿਆਦਾ ਮਹਿੰਗੇ ਵਿਕਦੇ ਨੇ ਜੀ। ਤੇ ਆਪਾਂ ਘਰ ਦੇ ਵਿੱਚ ਸ਼ਾਪ ਕੀਤੀ ਹੋਈ ਹੈ, ਕਿਉਂਕਿ ਆਪਣਾ ਕੋਈ ਬਿੱਲ ਨਹੀਂ ਆਉਂਦਾ ਜੀ, ਕੋਈ ਲਾਈਟ ਦਾ ਨਹੀਂ ਖਰਚਾ, ਕੋਈ ਆਪਾਂ ਨੇ ਨੌਕਰ ਚਾਕਰ ਕੁਛ ਨਹੀਂ ਰੱਖਿਆ ਹੋਇਆ ਹੈਗਾ। ਤਾਂ ਕਰਕੇ ਆਪਾਂ ਬਹੁਤ ਸਸਤੇ ਰੇਟਾਂ ਦੇ ਵਿੱਚ ਸੂਟ ਦੇ ਰਹੇ ਹਾਂ ਜੀ ਆਪਾਂ ਇਹ, ਕਿਉਂਕਿ ਦੁਕਾਨਾਂ ਦੇ ਉੱਪਰ ਤਾਂ ਬਹੁਤ ਖਰਚੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ ਜੀ। ਤੇ ਆਪਣੇ ਕੋਲੇ ਕੋਈ ਖਰਚਾ ਨਹੀਂ, ਕੋਈ ਹੋਰ ਨਹੀਂ ਜੀ। ਤੇ ਬਾਜ਼ਾਰਾਂ ਦੇ ਵਿੱਚ ਤਾਂ ਇਹ ਸੂਟ 3-3 ਹਜ਼ਾਰਾਂ ਦੇ ਵਿੱਚ ਵਿਕਣ ਵਾਲੇ ਸੂਟ ਜੀ, ਸਿਰਫ ਆਪਣੇ ਕੋਲੇ ਇਹ ਅੱਧ ਰੇਟ ਦੇ ਵਿੱਚ ਹੈ ਜੀ। 1500 ਦਾ ਸੂਟ ਸੇਲ ਕਰਦੀ ਹਾਂ ਜੀ ਮੈਂ ਇਹ। ਤੇ ਮੇਰੇ ਕੋਲੇ ਹੁਣ ਥੋੜੇ ਕੁ ਸੂਟ ਰਹਿ ਗਏ ਜੀ ਇਹ। ਤੇ ਜੇ ਕਿਸੇ ਮੇਰੀ ਭੈਣ ਨੂੰ ਵਧੀਆ ਲੱਗਿਆ ਤਾਂ ਤੁਸੀਂ ਜ਼ਰੂਰ ਦੇਖਿਓ ਜੀ, ਮੰਗਵਾ ਵੀ ਸਕਦੇ ਹੋ ਜੀ। ਆ ਲਓ ਜੀ, ਸ਼ਿਮਰ ਦੇ ਸੂਟ ਨੇ ਜੀ, ਫੁੱਲ ਵਰਕ ਹੈ ਜੀ, ਪਿਓਰ ਸ਼ਿਮਰ ਹੈ ਜੀ ਸੂਟ। ਕਲਰ ਦੇਖੋ ਜੀ, ਸਾਰਾ ਸੂਟ ਕੱਢਿਆ ਹੋਇਆ ਜੀ। ਦੇਖੋ ਜੀ ਤੁਸੀਂ, ਸਾਰਾ ਵਰਕ ਹੈ ਜੀ, ਹੈਂਡ ਵਰਕ ਦਾ ਸੂਟ ਹੈ ਜੀ ਪੂਰਾ ਇਹ। ਮੋਤੀ ਛਿੱਪੀ ਦਾ ਸਾਰਾ ਕੰਮ ਕੀਤਾ ਹੋਇਆ ਜੀ। ਦੁਪੱਟਾ ਦੇਖੋ ਜੀ ਨਾਲ, ਸਾਰਾ ਸ਼ਿਮਰ ਦਾ ਦੁਪੱਟਾ ਹੈ ਜੀ ਇਹ, ਖੁੱਲਾ ਡੁੱਲਾ ਪੂਰਾ ਦੁਪੱਟਾ ਹੈ ਜੀ ਇਹ। ਠੀਕ ਹੈ ਜੀ, ਦੋਏ ਸਾਈਡਾਂ ਤੋਂ ਸਾਰੇ ਦੇਖੋ ਜੀ, ਦੁਪੱਟਾ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸਾਰੇ ਦੇ ਉੱਪਰ ਪੀਕੋ ਆਹ ਕੀਤਾ ਹੋਇਆ ਜੀ, ਕੱਟ ਵਰਕ ਦਾ ਕੰਮ ਹੈ ਜੀ, ਨਾਲ ਫਲਾਵਰ ਬਣਿਆ ਹੋਇਆ ਜੀ ਸਾਰੇ ਤੇ ਸੂਟ ਦੁਪੱਟੇ ਦੇ ਉੱਪਰ ਜੀ। ਤੇ ਦੇਖੋ ਜੀ ਸੂਟ ਕਿੰਨਾ ਸੋਹਣਾ ਲੱਗ ਰਿਹਾ ਦੁਪੱਟੇ ਦੇ ਨਾਲ ਜੀ। ਆ ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਸੂਟ ਹੈ ਜੀ। ਠੀਕ ਹੈ ਜੀ, ਬਣ ਕੇ ਤਾਂ ਇਹ ਸੂਟ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗਦੇ ਨੇ। ਤੇ ਆਹ ਦੇਖੋ ਜੀ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਹੋ ਗਿਆ ਜੀ। ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆ ਜੀ ਨਾਲ ਨਾਲ, ਤੁਸੀਂ ਦੱਸੀ ਚੱਲਿਓ ਜੀ, ਨਾਲ ਹੁੰਦੇ ਸਕਰੀਨਸ਼ਾਟ ਲਈ ਚੱਲਿਓ ਜੀ, ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ। ਠੀਕ ਹੈ ਜੀ। ਤੇ ਆ ਲਓ ਜੀ, ਇਹ ਆਪਣਾ ਸੈਕਿੰਡ ਸੂਟ ਆ ਗਿਆ ਜੀ। ਦੇਖੋ ਜੀ, ਆ ਦੇਖੋ ਜੀ ਕਿੰਨਾ ਪਿਆਰਾ ਸੂਟ ਹੈ ਸਾਰੇ ਦੇ ਉੱਪਰ। ਬਸ ਬਸ ਏਦਾਂ ਹੀ ਦਿਖਾ ਦਿਓ ਪੁੱਤਰ, ਤਹਾਂ ਮਾਰਨੇ ਬਹੁਤ ਔਖੇ ਹੋ ਜਾਂਦੇ ਨੇ, ਤੁਹਾਨੂੰ ਪਤਾ ਹੀ ਘਰ ਦੇ ਵਿੱਚ ਵੀ ਬਹੁਤ ਕੰਮ ਰਹਿੰਦੇ ਨੇ। ਤੇ ਆ ਦੇਖੋ ਜੀ, ਤੁਸੀਂ ਏਦਾਂ ਹੀ ਦੇਖ ਸਕਦੇ ਹੋ ਵੀ ਇਹ ਭੈਣੋ, ਤੁਸੀਂ ਸਮਝ ਸਕਦੇ ਹੋ, ਆਪਣੇ ਕੋਲੇ ਕੋਈ ਨੌਕਰ ਨੁੱਕਰ ਨਹੀਂ ਹੈਗਾ। ਤਹਾਂ ਲਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ ਬਾਅਦ ਚ। ਤੇ ਕੋਈ ਨਾ, ਭੈਣਾਂ ਸਮਝਦਾਰ ਨੇ। ਤੇ ਤੁਸੀਂ ਏਦਾਂ ਹੀ ਦੇਖ ਲਓ ਜੀ, ਠੀਕ ਹੈ। ਕੋਈ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਕੋਈ ਨਾ, ਖੋਲਦਾ ਮੈਂ ਦੁਪੱਟਾ ਤਾਂ ਮਜ਼ਾਕ ਕਰਦੇ ਆ। ਆ ਲਓ ਜੀ, ਸਾਰਾ ਐਵੇਂ ਕੱਟ ਵਰਕ ਦੇ ਨਾਲ ਤਿਆਰ ਹੋਇਆ ਹੋਇਆ ਜੀ ਦੁਪੱਟਾ ਆਪਣਾ, ਸਾਰਾ ਸ਼ਿਮਰ ਦਾ ਸੂਟ ਹੈ ਜੀ। ਦੇਖੋ ਜੀ ਤੁਸੀਂ ਨੇੜੇ ਤੋਂ, ਠੀਕ ਹੈ ਜੀ, ਇਹ ਹੋ ਗਿਆ ਆਪਣਾ ਸੈਕਿੰਡ ਸੂਟ ਜੀ। ਇਸ ਤੋਂ ਬਾਅਦ ਸੂਟ ਬਣ ਕੇ ਬਹੁਤ ਸੋਹਣੇ ਨੇ ਜੀ, ਅਸੀਂ ਘਰੇ ਵੀ ਬਣਵਾਏ ਹੋਏ ਨੇ ਇਹਨਾਂ ਨਾਲ ਦੇ ਸੂਟ ਜੀ। ਇਹ ਸੂਟ ਛੇਤੀ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ ਜੀ ਬਿਲਕੁਲ ਵੀ। ਤੇ ਹਜੇ ਨੈਚੁਰਲ ਕਰੇਪ ਵਰਗੇ ਉਹ ਚੀਜ਼ਾਂ ਛੇਤੀ ਹੋ ਜਾਂਦੀਆਂ ਨੇ ਖਰਾਬ, ਇਹ ਚੀਜ਼ਾਂ ਖਰਾਬ ਹੋਣ ਵਾਲੀਆਂ ਨਹੀਂ ਹੈਗੀਆਂ ਸੂਟਾਂ ਦੀਆਂ। ਇਹ ਚਾਹੇ ਤੁਸੀਂ ਪੂਰੇ ਸੂਟ ਦੇ ਉੱਪਰ ਲਾਈਨਿੰਗ ਲੱਗੂਗੀ ਜੀ। ਤੇ ਤੁਹਾਨੂੰ ਪਤਾ ਹੀ ਹੈ ਵੀ ਮਹਿੰਗੇ ਸੂਟਾਂ ਦੇ ਉੱਪਰ ਤਾਂ ਦੇਖੋ ਲੱਗਦੀ ਹੀ ਲੱਗਦੀ ਹੁੰਦੀ ਹੈ। ਤੇ ਆਹ ਦੇਖੋ ਜੀ, ਕਿੰਨਾ ਹੈਵੀ ਸੂਟ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਸੋਹਣਾ ਸੂਟ ਹੈ ਜੀ। ਨੀਚੇ ਤੋਂ ਵੀ ਇਹਦੇ ਨਾਲ ਵੀ ਦੇਖੋ ਜੀ, ਦੁਪੱਟਾ ਪੂਰਾ ਹੈਵੀ ਹੈ ਜੀ। ਦੁਪੱਟੇ ਤੁਹਾਨੂੰ ਸਾਰਿਆਂ ਨਾਲ ਤਕਰੀਬਨ ਹੈਵੀ ਓ ਮਿਲਣਗੇ ਜਿੰਨੇ ਵੀ ਸੂਟ ਨੇ ਜੀ ਆਪਣੇ ਕੋਲ। ਕਲਰ ਦੇਖੋ ਜੀ, ਇੰਗਲਿਸ਼ ਕਲਰ ਨੇ ਜੀ ਸਾਰੇ ਇਹ, ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਪਿਆਰੇ ਕਲਰ ਨੇ ਜੀ। ਠੀਕ ਹੈ ਜੀ, ਇਹਨੂੰ ਕੋਈ ਵੀ ਏਜ ਦਾ ਮਰਜ਼ੀ ਪਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹ ਲਾਈਟ ਕਲਰ ਵੀ ਬਜ਼ੁਰਗਾਂ ਲਈ ਨੇ। ਤੇ ਬਹੁਤ ਸੋਹਣੇ, ਜ਼ਿਆਦਾ ਸੋਹਣੇ ਸੂਟ ਨੇ ਜੀ ਇਹ। ਬਾਜ਼ਾਰਾਂ ਦੇ ਵਿੱਚ ਬਹੁਤ ਲੁੱਟ ਹੈ ਜੀ ਇਹਨਾਂ ਦੀ। ਤੇ ਇਹੀ ਸੂਟ ਜੀ ਸਾਡੇ ਦਿੜ੍ਹਬੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੇ ਵਿਕਦੇ ਨੇ ਜੀ।
ਇਹ ਜੀ ਆਪਣਾ ਅੱਡ ਕਲਰ ਹੈ ਇਹ ਕਲਰ ਦੇ ਨਾਲੋਂ।
ਆਹ ਦੇਖੋ ਜੀ, ਹੁਣ ਆਪਾਂ, ਆਹ ਦੇਖੋ ਜੀ, ਇੱਕ ਆਪਣੇ ਕੋਲ ਇਹ ਸੀ, ਠੀਕ ਹੈ ਜੀ, ਜਿਹੜਾ ਆਪਾਂ ਨੂੰ ਤੁਹਾਨੂੰ ਪਹਿਲਾ ਕਲਰ ਦਿਖਾਇਆ ਸੀਗਾ, ਆਹ ਗ੍ਰੇ ਜਿਹਾ ਕਲਰ ਦਿਖਾਇਆ ਸੀ, ਇਹਦੇ ਨਾਲ ਦੀ ਵਰਕ ਹੈ ਜੀ, ਸੇਮ ਇਹੀ ਇਹਦੇ ਨਾਲ ਦੀ ਹੈ।
ਪਲਟਾ ਦਿਓ।
ਆਹ ਲਓ ਜੀ, ਇਹਦੇ ਨਾਲ ਦੀ ਇਹ ਸੂਟ ਹੈ ਜੀ। ਠੀਕ ਹੈ ਜੀ, ਇੱਕ ਕਲਰ ਆਪਣੇ ਕੋਲ ਇਹ ਹੋ ਗਿਆ ਤੇ ਇੱਕ ਕਲਰ ਇਹ ਹੋ ਗਿਆ। ਆਹ ਦੇਖੋ ਜੀ, ਦੋ ਕਲਰ ਹੋ ਗਏ ਜੀ ਇਹਦੇ ਨਾਲ ਦੇ। ਹਾਂਜੀ, ਦੋ ਕਲਰ ਹੀ ਰਹਿ ਗਏ ਜੀ ਸੂਟਾਂ ਦੇ ਵਿੱਚ ਇਹਦੇ ਨਾਲ ਦੇ ਜੀ। ਠੀਕ ਹੈ ਜੀ, ਦੇਖੋ ਜੀ ਤੁਸੀਂ, ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਹੈਂਡ ਵਰਕ ਦਾ ਕੰਮ ਹੈ ਜੀ ਪੂਰਾ, ਬਹੁਤ ਸੋਹਣਾ, ਜ਼ਿਆਦਾ ਬਹੁਤ ਸੋਹਣਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਜੀ। ਤੇ ਬਣ ਕੇ ਤਾਂ ਅਸੀਂ ਤੁਹਾਨੂੰ ਮੈਂ ਬਣਿਆ ਹੋਇਆ ਵੀ ਦਿਖਾ ਦੂੰਗੀ, ਹੁਣ ਮੈਂ ਪਹੁੰਚਾਤਾ ਜੀ ਜਿਹੜਾ ਬਣਿਆ ਹੋਇਆ ਸੀਗਾ, ਕਸਟਮਰ ਲੈ ਗਏ ਜੀ ਉਹ ਜਿਹਨਾਂ ਦਾ ਬਣਵਾਇਆ ਸੀ ਆਪਾਂ ਨੇ। ਤੇ ਐਦਾਂ ਦਾ ਸੂਟ ਬਣਵਾਇਆ ਸੀ ਜੀ, ਕਲਰ ਉਹਦਾ ਬਹੁਤ ਸੋਹਣਾ ਸੀ ਜੀ, ਐਵੇਂ ਦਾ ਕਲਰ ਸੀ ਜੀ ਉਹਦਾ, ਜਿਹੜਾ ਸੂਟ ਮੈਂ ਬਣਵਾ ਕੇ ਦਿੱਤਾ ਜੀ, ਇਹਨਾਂ ਦੇ ਵਿੱਚ ਐਦਾਂ ਦਾ ਕਲਰ ਸੀ ਜੀ ਇਹ, ਇਹੋ ਜਿਹਾ। ਤੇ ਉਹ ਚਲਿਆ ਗਿਆ ਜੀ ਆਪਣਾ ਸੂਟ। ਤੇ ਹੁਣ ਤੁਹਾਨੂੰ ਦਿਖਾਉਣਾ ਜੀ ਆਪਾਂ ਹੋਰ ਸੂਟ। ਆਹ ਲਓ ਜੀ, ਇੱਕ ਆਪਣੇ ਕੋਲ ਆਹ ਸੀ ਕਲਰ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ।
ਇਹ ਸੂਟ ਬਣ ਕੇ ਬਹੁਤ ਸੋਹਣੇ ਬਣਦੇ ਨੇ ਜੀ, ਤਿਆਰ ਹੁੰਦੇ ਨੇ। ਸ਼ਹਿਰਾਂ ਦੇ ਵਿੱਚ ਦੇਖੋ ਆਪਾਂ ਨੂੰ ਲਾਈਟਾਂ ਫਾਈਟਾਂ ਲੱਗੀਆਂ ਹੁੰਦੀਆਂ ਨੇ, ਆਪਾਂ ਨੂੰ ਉਹੀ ਸੋਹਣੀਆਂ ਲੱਗਦੀਆਂ ਨੇ ਚੀਜ਼ਾਂ ਤੇ ਪਈਆਂ ਉੱਥੇ। ਆਹ ਦੇਖੋ ਜੀ, ਕਿੰਨਾ ਪੂਰਾ, ਜਿੰਨੀ ਕੋਈ ਮਰਜ਼ੀ ਮੋਟੀ ਹੋਵੇ, ਪਤਲੀ ਹੋਵੇ, ਪੂਰਾ ਖੁੱਲ੍ਹਾ ਚੌੜਾ ਘੇਰਾ ਜੀ। ਦੇਖੋ ਜੀ, ਇਹ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਨੇ ਪੂਰਾ ਖੁੱਲ੍ਹਾ ਚੌੜਾ ਵਰਕ ਕਰਵਾਇਆ ਹੋਇਆ ਜੀ ਸੂਟ ਦੇ ਉੱਪਰ। ਆਹ ਦੇਖ ਸਕਦੇ ਹੋ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ। ਠੀਕ ਹੈ ਜੀ। ਨਾਲ ਜੀ ਇਹ ਦੁਪੱਟਾ ਹੈ ਜੀ ਇਹਦਾ। ਆਹ ਦੇਖੋ ਜੀ, ਹੈਂਡ ਪੂਰਾ ਵਰਕ ਕੀਤਾ ਹੋਇਆ ਜੀ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਦੁਪੱਟਾ ਇਹਦਾ, ਦੁਪੱਟੇ ਦਾ ਕੰਮ ਦੇਖੋ ਜੀ ਕਿੰਨਾ ਪਿਆਰਾ ਹੋਇਆ ਹੋਇਆ ਜੀ। ਠੀਕ ਹੈ ਜੀ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ ਜੀ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਤੇ ਬਾਕੀ ਕਢਾਈ ਵਰਕ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ। ਹੋ ਗਏ ਸਾਰੇ ਕਲਰ? ਇੱਕ ਰਹਿ ਗਿਆ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਜੀ।
ਇੱਕ ਰਹਿ ਗਿਆ।
ਇਹਦੇ ਨਾਲ ਦੇ ਹੈ ਜੀ ਸੇਮ। ਆਹ ਦੇਖੋ ਜੀ, ਇਹ ਸੂਟ ਆਪਾਂ ਨੇ ਚਲੋ ਕਾਹਨੂੰ ਖੋਲ੍ਹਣਾ, ਕਿਉਂਕਿ ਇਹਦੇ ਨਾਲ ਦੀ ਇਹ ਸੇਮ ਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਦੇਖ।